ਮੈਨੂੰ ਉੱਥੇ ਚਾਂਸ ਮਿਲਿਆ ਕਾਮਿਕ ਕਰਨ ਦਾ ਓਕੇ ਉਹਦੇ ਵਿੱਚ ਮੈਨੂੰ ਪੂਰੀ ਓਪਰਚੁਨਿਟੀ ਮਿਲੀ ਬੀਨੂ ਢਿੱਲੋਂ ਦੇ ਨਾਲ ਕਾਮਿਕ ਕਰਨ ਦੇ ਬੀਨੂ ਢਿੱਲੋਂ ਤੋਂ ਮੈਂ ਸਿੱਖਿਆ ਕਾਮਿਕ ਕਿਦਾਂ ਕਰੀਦਾ ਤੇ ਬੀਨੂ ਇੰਨਾ ਵਧੀਆ ਐਕਟਰ ਹੈ ਮਤਲਬ ਇੰਨਾ ਟੈਲੈਂਟਡ ਆਈ ਥਿੰਕ ਵਨ ਆਫ ਦਾ ਮੋਸਟ ਸੁਪਰੀਮ ਟੈਲੈਂਟਸ ਇਨ ਨਾਟ ਓਨਲੀ ਪੰਜਾਬੀ ਇੰਡਸਟਰੀ ਆਊਟ ਸੇ ਇਫ ਯੂ ਗੈਟ ਹਿਮ ਇਨ ਬਾਲੀਵੁੱਡ ਆਲਸੋ ਹੀਲ ਬੀ ਅ ਸੁਪਰੀਮ ਟੈਲੈਂਟ ਯਸ ਹੀ ਇਜ਼ ਆਈ ਥਿੰਕ ਹੀ ਇਜ਼ ਵਨ ਆਫ ਦਾ ਟੈਲੈਂਟ ਵਿਚ ਨੀਡਸ ਟੂ ਬੀ ਯੂ نو ਹੀ ਫੋਟੋ ਫੋਟੋਗ੍ਰਾਫਿਕ ਮੈਮਰੀ ਹੁੰਦੀ ਹੈ ਨ एंड बीनू इज द सेम बीनू के नाल बीनू पढ़ता ही नहीं अच्छा बीनू नो दो तुसी वो पढ़ेगा ही नहीं बोले कि सुना कि कहना की है असिस्टेंट सुना एंड एंड ही से दैट दैट स्ट्रांग मेमोरी दे हैव इट इज इट्स आइकॉनिक मतलब दे दे बोथ दीस एक्टर्स वंस इन अ जनरेशन यू विल गेट कॉल्ड गोलगप्पे बट इट वाज वी बॉट द ऑफिशियल राइट्स हेरा फेरी दे फ्रॉम द नॉट द फिरोज भाई हेरा फेरी heraferi was uh, ramji rao calling no no there was a film in tamil uh, called ramji rao calling oh heraferi was also made on that acha uh, it's a malayalam film yeah, malayalam ramji rao sorry calling. malayalam it was And remade of a punjabi version to si mai punjabi version bhai okay so another trivia tujhad made heraferi ka punjabi version golgappe golgappe hoye te badi changi gay yeah yeah that was superb te mainu utthe chance milya comic karan da okay ਉਦੇ ਵਿੱਚ ਮੈਨੂੰ ਪੂਰੀ ਓਪਰਚੁਨਿਟੀ ਮਿਲੀ ਬੀਨੂ ਢਿੱਲੋਂ ਦੇ ਨਾਲ ਕਾਮਿਕ ਕਰਨ ਦੇ ਅੱਛਾ ਬੀਨੂ ਢਿੱਲੋਂ ਤੋਂ ਮੈਂ ਸਿੱਖਿਆ ਕਾਮਿਕ ਕਿਦਾਂ ਕਰੀਦਾ ਹੈ ਤੇ ਬੀਨੂ ਇੰਨਾ ਵਧੀਆ ਐਕਟਰ ਹੈ ਮਤਲਬ ਇੰਨਾ ਟੈਲੈਂਟਡ ਆਈ ਥਿੰਕ ਵਨ ਆਫ ਦਾ ਮੋਸਟ ਸੁਪਰੀਮ ਟੈਲੈਂਟਸ ਇਨ ਨਾਟ ਓਨਲੀ ਪੰਜਾਬੀ ਇੰਡਸਟਰੀ ਆ ਵੁੱਡ ਸੇ ਇਫ ਯੂ ਗੈਟ ਹਿਮ ਇਨ ਬਾਲੀਵੁੱਡ ਆਲਸੋ ਹੀਲ ਬੀ ਅ ਸੁਪਰੀਮ ਸਟਾਰ ਹੀ ਇਜ਼ ਆਈ ਥਿੰਕ ਹੀ ਇਜ਼ ਵਨ ਆਫ ਦਾ ਟੈਲੈਂਟ ਵਿਚ ਨੀਡਸ ਟੂ ਬੀ ਯੂ نو ਹੀ ਐਂਡ ਆ ਵਾਸ ਅਮੇਜ਼ਡ ਹੀ'ਸ ਗਾਟ ਅ ਮੈਮਰੀ ਲਾਈਕ ਉਲੀ ਆਈਵ ਸੀਨ ਵਿਛਤੁਰਗਨ ਸੀਨਾ ਕਿਉਂਕਿ ਮੈਂ ਅਸਿਸਟੈਂਸੀ ਦਾ ਉਸ ਲਈ ਰਮੇਸ਼ ਜੀ ਵੀ ਦੇਣਾ ਤੇ ਮੈਂ ਸੀਨ ਲੈ ਕੇ ਜਾਂਦਾ ਸੀ ਰਮੇਸ਼ ਜੀ ਤੋਂ ਸ਼ਤੁਰਗਨ ਜੀ ਨੂੰ ਸੀਨ ਲੈਣ ਦਾ ਸੀ ਤੇ ਮੈਨੂੰ ਬੜਾ ਕਲੀਅਰਲੀ ਆਦਾ ਹੈ ਸ਼ਤ루 ਜੀ ਵੁੱਡ ਐਦਾਂ ਸੀਨ ਨੂੰ ਫੜ ਕੇ ਇੱਕ ਦੋ ਤਿੰਨ ਚਾਰ ਚਾਰ ਪੇजेस ਦਾ ਸੀਨ ਪੜਿਆ ਹੋਇਆ ਰੈਡੀ ਮਤਲਬ ਫੋਟੋ ਫੋਟੋਗ੍ਰਾਫਿਕ ਮੈਮਰੀ ਹੁੰਦੀ ਹੈ ਨਾ ਜੀ ਜੀ ਦੈਟਸੋ ਐਂਡ ਬੀਨੂ ਇਸ ਦਾ ਸੇਮ ਬੀਨੂ ਦੇ ਨਾਲ ਬੀਨੂ ਪੜਦਾ ਹੀ ਨਹੀਂ ਅੱਛਾ ਬੀਨੂ ਨੂੰ ਦੋ ਤੁਸੀਂ ਉਹ ਪੜੇਗਾ ਹੀ ਨਹੀਂ ਬੋਲੇ ਸੁਣਾ ਕੀ ਕਹਿਣਾ ਕੀ ਹੈ ਅਸਿਸਟੈਂਟ ਸੁਣਾਉਂਦਾ ਐਂਡ ਐਨੀ ਸੇ ਦੈਟ ਦੈਟ ਸਟਰੋਂਗ ਅ ਮੈਮਰੀ ਦੇ ਹੈਵ ਇਟ ਇਜ਼ ਇਟਸ ਆਈਕੋਨਿਕ ਮੈਨੂੰ ਦੇ ਦੇ ਬੋਥ ਥੀਸ ਐਕਟਰਸ ਵਾਂਸ ਇਨ ਅ ਜਨਰੇਸ਼ਨ ਯੂ ਵਿਲ ਮੈਨੂੰ ਉੱਥੇ ਚਾਂਸ ਮਿਲਿਆ ਕਾਮਿਕ ਕਰਨ ਦਾ ਓਕੇ ਉਹਦੇ ਵਿੱਚ ਮੈਨੂੰ ਪੂਰੀ ਓਪਰਚ्युनिटी ਮਿਲੀ ਬੀਨੂ ਢਿੱਲੋਂ ਦੇ ਨਾਲ ਕਾਮਿਕ ਕਰਨ ਦੇ ਬੀਨੂ ਢਿੱਲੋਂ ਤੋਂ ਮੈਂ ਸਿੱਖਿਆ ਕਾਮਿਕ ਕਿੰਨਾ ਕਰ ਰਹੀ ਹਾਂ

that strong uh, memory they have it is it's iconic I mean, they, they both these actors once in a generation you will get called golgappe but it was uh, we bought the official rights Pheri there from oh. um, uh, the not the uh, firoz Pheri. Hera Heraferi. hiraferi was uh, ramji rao calling no no there was a film in uh, tamil called ramji rao calling oh Pheri was also made on that ਅੱਛਾ ਇਟਸ ਅ ਮਲਿਆਲਮ ਫਿਲਮ ਯਾ ਮਲਿਆਲਮ ਸੌਰੀ ਮਲਿਆਲਮ ਇਟ ਵਾਸ ਰੀਮੇਡ ਆਨ ਪੰਜਾਬੀ ਵਰਜਨ ਤੁਸੀਂ ਮੈਂ ਪੰਜਾਬੀ ਵਰਜਨ ਭਾਈ ਓਕੇ ਤਾਂ ਅਨਦਰ ਟ੍ਰਿਵਿਆ ਰਜਤ ਮੇਡ ਤੇਰਾ ਪੀਰੀ ਇਟਸ ਕਾਲਡ ਗੋਲ ਗੱਪੇ ਗੋਲ ਗੱਪੇ ਓਏ ਤੇ ਤੇ ਬੜੀ ਯਾ ਯਾ ਚੰਗੀ ਗਈ ਯਾ ਯਾ ਦੈਟ ਵਾਸ ਸੁਪਰ ਤੇ ਮੈਨੂੰ ਉੱਥੇ ਚਾਂਸ ਮਿਲਿਆ ਕਾਮਿਕ ਕਰਨ ਦਾ ਓਕੇ ਉਹਦੇ ਵਿੱਚ ਮੈਨੂੰ ਪੂਰੀ ਓਪਰਚ्युनिटी ਮਿਲੀ ਬਿਨੂ ਢਿੱਲੋਂ ਦੇ ਨਾਲ ਕਾਮਿਕ ਕਰਨ ਦੇ ਬਿਨੂ ਢਿੱਲੋਂ ਤੋਂ ਮੈਂ ਸਿੱਖਿਆ ਕਾਮਿਕ ਕਿੱਦਾਂ ਕਰ ਰਹੀ ਹੈ ਬੀਨੂ ਇੰਨਾ ਵਧੀਆ ਐਕਟਰ ਹੈ ਮਤਲਬ ਇੰਨਾ ਟੈਲੈਂਟਡ ਆਈ ਥਿੰਕ ਵਨ ਆਫ ਦਾ ਮੋਸਟ ਸੁਪਰੀਮ ਟੈਲੈਂਟਸ ਇਨ ਨਾਟ ਓਨਲੀ ਪੰਜਾਬੀ ਇੰਡਸਟਰੀ ਆਈ ਊਡ ਸੇ ਇਫ ਯੂ ਗੈਟ ਹਿਮ ਇਨ ਬਾਲੀਵੁੱਡ ਆਲਸੋ ਹੀ ਵਿਲ ਬੀ ਅ ਸੁਪਰੀਮ ਟੈਲੈਂਟ ਯੈਸ ਹੀ ਇਜ਼ ਆਈ ਥਿੰਕ ਹੀ ਇਜ਼ ਵਨ ਆਫ ਦਾ ਟੈਲੈਂਟ ਵਿਚ ਨੀਡਸ ਟੂ ਬੀ ਯੂ نو ਹੀ ਐਂਡ ਆਈ ਵਾਸ ਅਮੇਜ਼ਡ ਹੀਸ ਗਾਟ ਅ ਮੈਮਰੀ ਲਾਈਕ ਉਲੀ ਆਈਵ ਸੀਨ ਵਿਛਤੁਰਗਨ सिन्हा ਕਿਉਂਕਿ ਮੈਂ ਅਸਿਸਟੈਂਸੀ ਦਾ ਉਸ ਵੇਲੇ ਰਮੇਸ਼ ਜੀ ਵੀ ਦੇਣਾ ਤੇ ਮੈਂ ਸੀਨ ਲੈ ਕੇ ਜਾਂਦਾ ਸੀ ਰਮੇਸ਼ ਜੀ ਤੋਂ ਸ਼ਤੁਰਗਨ ਜੀ ਨੂੰ ਸੀਨ ਲੈਣ ਦਾ ਸੀ ਤਾਂ ਮੈਨੂੰ ਬੜਾ ਕਲੀਅਰਲੀ ਯਾਦ ਹੈ ਸ਼ਤ루 ਜੀ ਵੁੱਡਸ ਐਦਾਂ ਸੀਨ ਨੂੰ ਫੜ ਕੇ ਇੱਕ ਦੋ ਤਿੰਨ ਚਾਰ ਚਾਰ ਪੇजेस ਦਾ ਸੀਨ ਪੜਿਆ ਹੋਇਆ ਰੈਡੀ ਮਤਲਬ ਫੋਟੋ ਫੋਟੋਗ੍ਰਾਫਿਕ ਮੈਮਰੀ ਹੁੰਦੀ ਹੈ ਨਾ ਜੀ ਜੀ ਦਾਤਰੇ